ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿਛਲੇ ਕਈ ਦਿਨਾਂ ਤੋਂ ਇੱਕ ਇਨਫੋਰਮੇਸ਼ਨ, ਇੱਕ ਜਾਣਕਾਰੀ ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਦੇ ਵਿੱਚ ਘੁੰਮ ਰਹੀ ਹੈ, ਹਿੰਦੀ ਦੇ ਵਿੱਚ ਖਾਸ ਕਰਕੇ, ਕਿ ਭਾਰਤ ਦੇ ਵਿੱਚ ਸਾਬਕਾ ਫੌਜੀਆਂ ਦੀ ਜਿਹੜੀ ਤਿੰਨ ਬਟਾਲੀਅਨਾਂ ਖੜੀਆਂ ਹੋ ਰਹੀਆਂ ਨੇ, ਸੋ ਉਹਦੇ ਵਿੱਚ ਸਿਪਾਹੀ ਤੋਂ ਲੈ ਕੇ ਸੂਬੇਦਾਰ ਮੇਜਰ ਤੱਕ ਭਰਤੀ ਕੀਤੀ ਜਾਣੀ ਹੈ ਤੇ ਉਹਦੇ ਵਿੱਚ ਤਨਖਾਹ ਵੀ ਵਧੀਆ ਦੱਸੀ ਗਈ ਹੈ ਔਰ ਉਹਦੇ ਵਿੱਚ ਸਪੈਸ਼ਲ ਲਿਖਿਆ ਆ ਰਿਹਾ ਕਿ ਇਸ ਜਿਹੜੀਆਂ ਪਲਟਨਾਂ ਖੜੀਆਂ ਹੋ ਰਹੀਆਂ ਨੇ, ਇਹਨਾਂ ਨੂੰ JCO command ਕਰਨਗੇ, ਅਫਸਰ ਨਹੀਂ ਹੋਵੇਗਾ। ਸੋ ਮੈਨੂੰ ਵੀ ਕਈ ਲਿੰਕ ਵੀਰਾਂ ਨੇ ਭੇਜੇ YouTube ਦੇ ਵੀਡੀਓ ਦੇ ਔਰ ਫੋਨ ਵੀ ਆਏ ਕਿ ਤੁਸੀਂ ਇਹਦੇ ਉੱਪਰ ਵੀਡੀਓ ਨਹੀਂ ਬਣਾਈ ਜਾਂ ਇਹ ਜਾਣਕਾਰੀ ਸਹੀ ਹੈ ਜਾਂ ਗਲਤ ਹੈ, ਕਿੱਥੇ ਬਟਾਲੀਅਨਾਂ ਖੜੀਆਂ ਹੋ ਰਹੀਆਂ ਤੇ ਪੰਜਾਬ ਦੀਆਂ ਇਹਦੇ ਵਿੱਚ ਕਿੰਨੀਆਂ ਵੈਕੈਂਸੀਆਂ ਤੇ ਕਿਵੇਂ ਇਹਦੇ ਵਿੱਚ ਅਪਲਾਈ ਕਰ ਸਕਦੇ ਆ, ਇਹ ਕੁਝ ਪਤਾ ਨਹੀਂ ਲੱਗ ਰਿਹਾ ਸੀ। ਸੋ ਮੈਂ ਸਾਰੀ ਜਾਣਕਾਰੀ ਲੈਣ ਤੋਂ ਬਾਅਦ ਔਰ ਜਿਹੜੇ ਮਹਿਕਮੇ ਨੇ ਇਹ ਲੈਟਰ ਜਾਰੀ ਕੀਤਾ, ਉੱਥੇ ਫੋਨ ਕਰਕੇ ਮੈਂ ਸਾਰੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਤਿੰਨ ਬਟਾਲੀਅਨਾਂ ਜਿਹੜੀਆਂ ਨਵੀਆਂ ਖੜੀਆਂ ਹੋ ਰਹੀਆਂ ਨੇ, ਜਿਹਦੇ ਵਿੱਚ JCO rank ਦੇ ਜਿਹੜੇ ਅਧਿਕਾਰੀ ਆ ਉਹ ਬਟਾਲੀਅਨਾਂ ਨੂੰ ਕਮਾਂਡ ਕਰਨਗੇ, ਪਰ ਇਹ ਫੌਜ ਦੀਆਂ ਬਟਾਲੀਅਨਾਂ ਨਹੀਂ ਹਨ। ਇਹ ਕੁਝ ਗੱਲਾਂ ਜਿਹੜੀਆਂ ਇਹਦੇ ਵਿੱਚ ਸਹੀ ਨੇ ਜੋ ਤੁਸੀਂ ਸੁਣੀਆਂ ਨੇ, ਕੁਝ ਗੱਲਾਂ ਜਿਹੜੀਆਂ ਉਹ ਭੁਲੇਖਾ ਪਾਇਆ ਗਿਆ। ਸੋ ਲੱਖਾਂ ਲੋਕਾਂ ਦੇ ਜਿਹੜੇ ਵਿਊ ਹੈ ਚੈਨਲਾਂ ਦੇ ਉੱਪਰ ਇਹਨਾਂ ਵੀਡੀਓ ਦੇ ਉੱਪਰ ਆਏ ਆ ਔਰ ਤੁਸੀਂ ਕਮੈਂਟ ਦੇਖੋਗੇ, ਹੈਰਾਨ ਰਹਿ ਜਾਓਗੇ। ਤਕਰੀਬਨ ਸਾਰੇ ਜਿੰਨੇ ਵੀ ਕਮੈਂਟ ਕਰ ਰਹੇ ਨੇ ਬਿਨਾਂ ਵੀਡੀਓ ਸੁਣੇ, ਉਹ ਕਹਿ ਰਹੇ ਨੇ ਜੀ ਇਸ ਟਾਈਮ ਕਿਉਂਕਿ pehlgam ਹਮਲਾ ਹੋਇਆ, ਪਾਕਿਸਤਾਨ ਨਾਲ ਗਰਮਾ ਗਰਮੀ ਚੱਲ ਰਹੀ ਆ ਤੇ ਇਹ ਮੋਦੀ ਦਾ ਬਹੁਤ ਵਧੀਆ ਕੰਮ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਭਾਰਤ ਸਰਕਾਰ ਦਾ। ਹਾਲਾਂਕਿ ਇਸ ਜਿਹੜੀ ਭਰਤੀ ਹੋ ਰਹੀ ਹੈ ਤਿੰਨ ਬਟਾਲੀਅਨ ਦੀ, ਇਹਦੇ ਵਿੱਚ ਭਾਰਤ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਅਸਲ ਦੇ ਵਿੱਚ ਇਹ ਜਿਹੜੀ ਭਰਤੀ ਹੋ ਰਹੀ ਹੈ, ਇਹ ਭਾਰਤ ਦੇ ਇੱਕ ਰਾਜ ਉੜੀਸਾ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਲੈਟਰ ਜਾਰੀ ਕੀਤਾ ਗਿਆ 22 ਅਪ੍ਰੈਲ 2025 ਨੂੰ, ਜਿਹਦੇ ਵਿੱਚ ਉੜੀਸਾ ਰਾਜ ਦੇ ਵਿੱਚ ਉੜੀਸਾ Special Striking Force ਦੀ ਭਰਤੀ ਕੀਤੀ ਜਾ ਰਹੀ ਹੈ। ਤਿੰਨ ਬਟਾਲੀਅਨਾਂ ਖੜੀਆਂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਪੰਜਾਬ ਦੇ ਵਿੱਚ SSF ਭਰਤੀ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਇਸੇ ਤਰ੍ਹਾਂ ਉੜੀਸਾ ਦੇ ਵਿੱਚ ਜਿਹੜੇ ਉੱਥੇ ਨਕਸਲੀ ਏਰੀਆ ਜਿਹੜਾ, ਉਹਨਾਂ ਦੇ ਨਾਲ ਆਪਰੇਸ਼ਨ ਲੜਨ ਵਾਸਤੇ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ, ਸੋ ਉੱਥੇ ਜਿਹੜੀਆਂ ਤਿੰਨ ਬਟਾਲੀਅਨਾਂ ਜਿਹੜੀਆਂ ਨਵੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਸਪੈਸ਼ਲੀ ਸਾਬਕਾ ਫੌਜੀਆਂ, ਸਿਪਾਹੀ ਔਰ NCO ਦੀ ਭਰਤੀ ਹੈ ਜਿਹੜੀ ਆ ਉਹ ਪੂਰੇ ਭਾਰਤ ਦੇ ਵਿੱਚੋਂ ਕੀਤੀ ਜਾ ਰਹੀ ਆ। ਜਿਹੜੇ JCO rank ਦੀ ਭਰਤੀ ਆ ਉਹ ਸਿਰਫ ਉੜੀਸਾ ਵਿੱਚੋਂ ਕੀਤੀ ਜਾਣੀ ਹੈ। ਜਿਹੜੇ ਸਿਪਾਹੀ ਤੋਂ ਲੈ ਕੇ ਹੌਲਦਾਰ ਤੱਕ ਜਿੰਨੇ ਵੀ ਰੈਂਕ ਨੇ, ਸਿਪਾਹੀ ਔਰ NCO ਦੀ ਜਿਹੜੀ ਭਰਤੀ ਆ ਉਹ ਭਾਰਤ ਦੇ ਕਿਸੇ ਵੀ ਸਟੇਟ ਤੋਂ ਜਿਹੜੇ ਆ ਸਾਬਕਾ ਫੌਜੀ ਵੀਰ ਤੇ ਅਰਧ ਸੈਨਿਕ ਬਲਾਂ ਦੇ ਜਿਹੜੇ ਵੀਰ ਨੇ CAPF ਦੇ, ਉਹ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ।
ਔਰ ਇਹ ਜਿਹੜੀ ਭਰਤੀ ਕੀਤੀ ਜਾ ਰਹੀ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਦੱਸ ਦਿਆਂ ਕਿ 2025 ਵੈਕੈਂਸੀਆਂ ਜਿਹੜੀਆਂ ਸਿਰਫ ਸਿਪਾਹੀ ਦੀਆਂ ਨੇ। ਇਹਦੇ ਵਿੱਚ ਇੱਕ ਪਲਟਨ ਦੇ ਵਿੱਚ ਤਕਰੀਬਨ 875 ਦੀ ਸਟਰੈਂਥ ਜਿਹੜੀ ਉਹ ਰਹੇਗੀ ਤੇ ਤਨਖਾਹ ਇਹਦੇ ਵਿੱਚ ਸਿਪਾਹੀ ਦੀ ਹੈਗੀ 45,000 ਰੁਪਏ। ਇਹ ਜਿਹੜਾ ਅਫੀਸ਼ੀਅਲ ਲੈਟਰ ਹੈ ਜਿਹੜਾ ਜਾਰੀ ਕੀਤਾ ਗਿਆ ਉੜੀਸਾ ਪੁਲਿਸ ਡਿਪਾਰਟਮੈਂਟ ਵੱਲੋਂ ਇਸ ਭਰਤੀ ਸੰਬੰਧੀ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ। ਔਰ ਐਨਸੀਓ ਦੀ ਜਿਹੜੀ ਸੈਲਰੀ ਉਹ 50,000 ਰੁਪਏ ਹੈ। 777 ਜਿਹੜੀਆਂ ਐਨਸੀਓ ਦੀਆਂ ਵੈਕੈਂਸੀਆਂ ਨੇ ਤੇ ਤਕਰੀਬਨ ਜਿਹੜਾ 250 ਦੇ ਕਰੀਬ ਇੱਕ ਪਲਟਨ ਦੇ ਵਿੱਚ, ਇੱਕ ਬਟਾਲੀਅਨ ਦੇ ਵਿੱਚ ਜਿਹੜੇ ਐਨਸੀਓ ਰਹਿਣਗੇ। ਔਰ ਇਹ ਜੇਸੀਓ ਜਿਹੜੀ ਆ ਉੜੀਸਾ ਜਿਹੜੀ ਸਟੇਟ ਦੇ ਵਿੱਚੋਂ ਰੱਖੇ ਜਾਣੇ, ਆਪਾਂ ਉਹਦੀ ਗੱਲ ਨਹੀਂ ਕਰਦੇ। ਮੈਂ ਜਿਹੜੀ ਗੱਲ ਕਰ ਰਿਹਾ ਕਿ ਇਹਦੇ ਵਿੱਚੋਂ ਪੰਜਾਬ ਦੇ ਜਿਹੜੇ ਸਿਪਾਹੀ ਔਰ ਐਨਸੀਓ ਅਪਲਾਈ ਕਰ ਸਕਦੇ ਨੇ। ਔਰ ਇਹਦੇ ਵਿੱਚ ਤੁਹਾਡਾ ਜਿਹੜਾ ਕ੍ਰਾਈਟੇਰੀਆ, ਪੜ੍ਹਾਈ ਇਹਦੇ ਵਿੱਚ ਨਹੀਂ ਮੰਗੀ ਗਈ, ਸਿਰਫ ਤੁਸੀਂ ਸਾਬਕਾ ਸੈਨਿਕ ਹੋਣੇ ਚਾਹੀਦੇ ਆ। ਔਰ ਇਹਦੇ ਵਿੱਚ ਤੁਹਾਡੀ ਜਿਹੜੀ ਸਰਵਿਸ ਹੈ, ਤੁਹਾਡੀ ਜਿਹੜੀ ਰਿਟਾਇਰ ਹੋਣ ਤੋਂ ਬਾਅਦ 20 ਨਵੰਬਰ 2024 ਤੱਕ ਤੁਹਾਨੂੰ 5 ਸਾਲ ਤੋਂ ਵੱਧ ਸਮਾਂ ਨਹੀਂ ਹੋਣਾ ਚਾਹੀਦਾ ਫੌਜ ਦੇ ਵਿੱਚੋਂ ਰਿਟਾਇਰ ਹੋਇਆਂ। ਇਹ ਤੁਸੀਂ ਜ਼ਰੂਰ ਜਿਹੜੀ ਹੈ ਗੱਲ ਧਿਆਨ ਵਿੱਚ ਰੱਖਣੀ ਹੈ। ਉਹਦੇ ਤੋਂ ਅਗਲੀ ਜਿਹੜੀ ਜਾਣਕਾਰੀ ਤੁਹਾਡੇ ਵਾਸਤੇ ਇਹ ਹੈ ਕਿ ਜਿਹੜੀ ਹੌਲਦਾਰ, ਨਾਇਕ, ਲੈਂਸ ਨਾਇਕ ਹੈ, ਜਿਹੜੀ ਤੁਹਾਡੀ ਏਜ ਹੈ 50 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਇਹ ਵੀ 20 ਨਵੰਬਰ 2024 ਤੱਕ ਇਹਦੀ ਸ਼ਰਤ ਰੱਖੀ ਗਈ ਹੈ ਕਿ ਤੁਹਾਡੀ ਜਿਹੜੀ ਏਜ ਹੈ ਇਸ ਦਿਨ ਤੱਕ 50 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਔਰ ਸਿਪਾਹੀ ਵਾਸਤੇ ਜਿਹੜੀ ਉਮਰ ਆ ਉਹ 45 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ 20 ਨਵੰਬਰ 2024 ਤੱਕ। ਹੌਲਦਾਰ, ਨਾਇਕ, ਲੈਂਸ ਨਾਇਕ ਵਾਸਤੇ ਹੈ 50 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਔਰ ਇਹਦੇ ਵਿੱਚ ਜਿਹੜੀ ਮੈਡੀਕਲ ਕੈਟਾਗਰੀ ਹੈ ਉਹ ਸਿਰਫ ਸ਼ੇਪ 1 ਮੰਗੀ ਗਈ ਹੈ। ਕੋਈ ਵੀ ਮੈਡੀਕਲ ਜਿਹੜੀ ਡਿਸੇਬਿਲਟੀ ਕੈਟਾਗਰੀ ਇਹਦੇ ਵਿੱਚ ਨਹੀਂ ਚੱਲੇਗੀ, ਸਿਰਫ ਸ਼ੇਪ 1, ਬਿਲਕੁਲ ਫਿਟ ਫਾਰ ਬੰਦਾ ਹੀ ਇਹਦੇ ਵਿੱਚ ਲਿਆ ਜਾਣਾ। ਔਰ ਇਹਦੇ ਵਿੱਚ Air Force, Navy, Coast Guard, CAPF ਦੇ ਵਿੱਚੋਂ ਕਿਤੋਂ ਵੀ ਤੁਸੀਂ ਜਿਹੜੇ army ਦੇ ਵਿੱਚੋਂ ਰਿਟਾਇਰ ਪਰਸਨ ਹੋ ਸਕਦੇ ਹੋ। ਔਰ ਤੁਹਾਡਾ ਜਿਹੜਾ ਹੈਲਥ ਚੈੱਕਅਪ ਹੈ ਉਹ ਵੀ ਮੈਡੀਕਲ ਅਫਸਰ ਵੱਲੋਂ ਕੀਤਾ ਜਾਏਗਾ। ਤੁਹਾਡਾ ਜਿਹੜਾ ਕਰੈਕਟਰ ਹੈ ਐਗਜ਼ੈਂਪਲਰੀ, ਭਾਵ ਗੁੱਡ, ਵਧੀਆ ਹੋਣਾ ਚਾਹੀਦਾ ਹੈ। ਸੋ ਤੁਸੀਂ ਜਿਹੜੇ ਡਾਕੂਮੈਂਟ ਉੱਥੇ ਲੈ ਕੇ ਜਾਣੇ, ਪਹਿਲਾਂ ਤੁਹਾਡੀ ਡਾਕੂਮੈਂਟ ਕਾਰਵਾਈ ਹੋਣੀ ਹੈ, ਫਿਰ ਤੁਹਾਡਾ ਮੈਡੀਕਲ ਟੈਸਟ ਹੋਣਾ, ਫਿਰ ਤੁਹਾਡਾ ਫਿਜ਼ੀਕਲ ਫਿਟਨੈਸ ਟੈਸਟ ਹੋਣਾ, ਜਿਹਦੇ ਵਿੱਚ 4 ਕਿਲੋਮੀਟਰ ਦੌੜ 45 ਮਿੰਟਾਂ ਦੇ ਵਿੱਚ ਤੁਸੀਂ ਪੂਰੀ ਕਰਨੀ ਹੈ। ਸਾਰੀਆਂ ਸ਼ਰਤਾਂ ਜਦੋਂ ਤੁਹਾਡੀਆਂ ਪੂਰੀਆਂ ਹੋ ਜਾਂਦੀਆਂ, ਫਿਰ ਤੁਹਾਡੀ ਜਿਹੜੀ ਆ ਉਹ ਇੰਟਰਵਿਊ ਹੋਏਗੀ। ਔਰ ਜਿਹੜੇ ਤੁਹਾਡੀ ਡਾਕੂਮੈਂਟ ਚੈੱਕ ਹੋਣੇ ਆ, ਉਹਦੇ ਵਿੱਚ ਤੁਹਾਡਾ PPO, discharge book, ex army ਤੁਹਾਡਾ ਜਿਹੜਾ I card ਹੈ ਔਰ ਐਕਸ ਸਰਵਿਸਮੈਨ ਦਾ ਤੁਹਾਡਾ ਜਿਹੜਾ ਜੋ ਵੀ ਤੁਹਾਡੇ ਕੋਲ ਐਕਸਪੀਰੀਅੰਸ ਸਰਟੀਫਿਕੇਟ ਨੇ, ਡਿਸਚਾਰਜ ਬੁੱਕ ਹੈ ਤੁਹਾਡੀ ਔਰ ਤੁਹਾਡਾ ਆਧਾਰ card, PAN card, bank account ਦੀ ਕਾਪੀ, ਇਹ ਸਾਰੇ ਓਰੀਜਨਲ ਡਾਕੂਮੈਂਟ, ਪਾਸਪੋਰਟ ਸਾਈਜ਼ ਫੋਟੋਆਂ ਤੁਸੀਂ ਨਾਲ ਜਿਹੜੇ ਹੈ ਉਹ ਲੈ ਕੇ ਜਾਣੇ ਨੇ। ਫੋਟੋ ਕਾਪੀਆਂ ਕਰਾ ਕੇ, ਸੈਲਫ ਅਟੈਸਟਡ ਕਰਕੇ ਉਹ ਵੀ ਤੁਸੀਂ ਨਾਲ ਜਿਹੜਾ ਲਿਜਾ ਸਕਦੇ ਹੋ। ਔਰ ਇਹ ਜਿਹੜੀ ਭਰਤੀ, ਇਹਦੇ ਵਾਸਤੇ ਕਿਤੇ ਤੁਸੀਂ ਕੋਈ ਲੈਟਰ ਨਹੀਂ ਭੇਜਣਾ, ਇਹ ਸਿੱਧੀ ਜਿਹੜੀ ਤੁਹਾਨੂੰ ਆਪ ਬਾਏ ਹੈਂਡ ਡਾਕੂਮੈਂਟ ਤੁਹਾਨੂੰ ਲੈ ਕੇ ਜਾਣੇ ਪੈਣੇ ਨੇ। ਔਰ ਇਹ ਡਾਕੂਮੈਂਟ ਤੁਹਾਡੇ ਜਿਹੜੇ ਹੈ ਤੁਸੀਂ ਲੈ ਕੇ ਜਾਣੇ ਨੇ ਉੜੀਸਾ ਪੁਲਿਸ ਦਾ ਜਿਹੜਾ ਹੈੱਡਕੁਆਟਰ ਹੈ, Special Operation Group, Odisha Police, Chandka, Bhubaneswar, ਇਸ ਜਗ੍ਹਾ ਤੇ ਲੈ ਕੇ ਜਾਣੇ ਨੇ ਤੁਸੀਂ ਡਾਕੂਮੈਂਟ। ਹਰੇਕ ਸੋਮਵਾਰ ਨੂੰ ਸਵੇਰ 7 ਵਜੇ ਤੁਸੀਂ ਪਹੁੰਚ ਜਾਣਾ। ਜੇਕਰ ਕਿਸੇ ਸੋਮਵਾਰ ਛੁੱਟੀ ਹੁੰਦੀ ਹੈ ਤਾਂ ਤੁਸੀਂ ਉਸ ਤੋਂ ਅਗਲੇ ਦਿਨ, ਭਾਵ ਮੰਗਲਵਾਰ ਜਿਹੜਾ ਸਵੇਰ 7 ਵਜੇ ਉੱਥੇ ਪਹੁੰਚ ਜਾਣਾ ਹੈ, ਉੜੀਸਾ Police Headquarter, Special Operation Group, Chandka, Bhubaneswar, Odisha ਰਾਜ ਦੇ ਵਿੱਚ। ਔਰ ਇਹਦੇ ਵਾਸਤੇ ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ, ਮੈਂ ਵੀ ਜਿਹੜੀ ਫੋਨ ਕਰਕੇ ਜਾਣਕਾਰੀ ਲਈ ਸੀ, ਆ ਦੋ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ। ਤਪਨ ਕੁਮਾਰ ਮੋਹਾਰਨਾ ਅਸਿਸਟੈਂਟ ਕਮਾਂਡੈਂਟ ਹੈ ਐਸਓਜੀ ਦੇ ਔਰ ਸਪੈਸ਼ਲ ਆਪਰੇਸ਼ਨ ਗਰੁੱਪ ਦੇ, ਔਰ ਇਹਦੇ ਵਿੱਚ ਐਕਸ ਸੂਬੇਦਾਰ ਸੰਤੋਸ਼ ਕੁਮਾਰ ਬਹਿਰਾ ਦਾ ਮੋਬਾਈਲ ਨੰਬਰ ਦਿੱਤਾ ਹੋਇਆ। ਇਹ ਦੋਨੋਂ ਨੰਬਰਾਂ ਤੇ ਸੰਪਰਕ ਕਰਕੇ ਵੀ ਤੁਸੀਂ ਜਿਹੜੀ ਜਾਣਕਾਰੀ ਹੈ ਉਹ ਲੈ ਸਕਦੇ ਹੋ। ਜੇਕਰ ਤੁਹਾਡੇ ਨੰਬਰ ਨਹੀਂ ਚੱਕਦੇ ਨੇ, ਮੈਂ ਵੀ WhatsApp ਤੇ ਮੈਸੇਜ ਕੀਤਾ ਸੀ, ਮੈਨੂੰ WhatsApp ਤੇ ਇਹਨਾਂ ਨੇ ਪੂਰੀ ਜਾਣਕਾਰੀ ਭੇਜੀ ਹੈ। ਤੁਸੀਂ WhatsApp ਤੇ ਵੀ ਇਹਨਾਂ ਨੂੰ ਜਿਹੜਾ ਆਡੀਓ ਮੈਸੇਜ ਜਾਂ ਟੈਕਸਟ ਦੇ ਰਾਹੀਂ ਮੈਸੇਜ ਭੇਜ ਸਕਦੇ ਹੋ, ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਹੈ ਉਹ ਸਹੀ ਜਿਹੜੀ ਹੈ ਦਿੱਤੀ ਜਾਊਗੀ। ਸੋ ਤੁਸੀਂ ਇਹਦਾ ਜਿਹੜਾ ਲੋਕੇਸ਼ਨ ਤੇ ਤੁਸੀਂ ਪਹੁੰਚ ਜਾਣਾ ਸਵੇਰ 7 ਵਜੇ ਕਿਸੇ ਵੀ ਹਫਤੇ ਦੇ ਸੋਮਵਾਰ ਨੂੰ। ਜੇ ਸੋਮਵਾਰ ਛੁੱਟੀ ਹੁੰਦੀ ਹੈ ਤਾਂ ਅਗਲੇ ਦਿਨ ਤੁਸੀਂ ਜਿਹੜਾ ਪਹੁੰਚ ਜਾਣਾ। ਡਾਕੂਮੈਂਟ ਸਾਰੇ ਨਾਲ ਲੈ ਕੇ ਜਾਣੇ ਨੇ। ਪਹਿਲਾਂ ਤੁਹਾਡੇ ਡਾਕੂਮੈਂਟ ਚੈੱਕ ਹੋਣਗੇ, ਫਿਰ ਤੁਹਾਡਾ ਮੈਡੀਕਲ ਟੈਸਟ ਹੋਏਗਾ, ਫਿਰ ਤੁਹਾਡਾ ਫਿਜ਼ੀਕਲ ਹੋਏਗਾ, ਫਿਰ ਤੁਹਾਡੀ ਜਿਹੜੀ ਉਹ ਇੰਟਰਵਿਊ ਹੋਏਗੀ, ਤੁਹਾਡੀ ਸਿਲੈਕਸ਼ਨ ਹੋ ਜਾਏਗੀ। ਇਹ ਜਿਹੜੀ ਪੂਰੀ ਭਰਤੀ ਹੈ, ਇਹ ਪਰਮਾਨੈਂਟ ਭਰਤੀ ਨਹੀਂ ਹੈ। ਇਹ ਜਿਹੜੀ ਭਰਤੀ ਹੈ ਤੁਹਾਡੀ ਐਗਰੀਮੈਂਟ ਬੇਸ ਤੇ ਹੈ, ਠੇਕੇ ਦੇ ਆਧਾਰਿਤ ਭਰਤੀ ਹੈ। ਇੱਕ ਸਾਲ ਬਾਅਦ ਤੁਹਾਡੀ ਭਰਤੀ ਕੀਤੀ ਜਾਣੀ ਹੈ ਔਰ ਜੇਕਰ ਤੁਸੀਂ ਉਹਨਾਂ ਨੂੰ ਫਿੱਟ ਲੱਗਦੇ ਹੋ, ਸਹੀ ਲੱਗਦੇ ਹੋ, ਤਾਂ ਪਰਮਾਨੈਂਟ ਵੀ ਕੀਤਾ ਜਾ ਸਕਦਾ ਹੈ। ਸਾਰੇ ਅਧਿਕਾਰ ਜਿਹੜੇ ਨੇ ਉਹ ਡੀਜੀਪੀ ਉੜੀਸਾ ਪੁਲਿਸ ਦੇ ਕੋਲ ਨੇ। ਇਹਦੇ ਵਿੱਚ ਤੁਹਾਨੂੰ 60 ਸਾਲਾਂ ਤੱਕ ਵੀ ਜੌਬ ਤੇ ਰੱਖ ਸਕਦੇ ਨੇ, ਉਦੋਂ ਪਹਿਲਾਂ ਵੀ ਜਿਹੜਾ ਕੱਢਿਆ ਜਾ ਸਕਦਾ ਹੈ। ਇਹ ਜਿਹੜੀ ਬਹੁਤੀ ਜਿਹੜੀ ਪ੍ਰਾਇਓਰਟੀ ਹੈ ਉੜੀਸਾ ਤੇ ਉੱਥੋਂ ਦੀਆਂ ਨੇੜੇ ਦੀਆਂ ਸਟੇਟਾਂ ਵਾਸਤੇ ਹੈ। ਇਹਦੇ ਵਿੱਚ ਕੋਈ ਰਿਹਾਇਸ਼ ਦੀ ਜਿਹੜੀ ਜਾਣਕਾਰੀ ਨਹੀਂ ਦਿੱਤੀ ਕਿ ਕਿਵੇਂ ਤੁਹਾਡੀ ਹੋਏਗੀ। ਹਾਂ, ਉਹਦੇ ਵਿੱਚ ਤੁਹਾਨੂੰ ਜਿਹੜਾ ਵਰਦੀ ਦਾ ਅਲਾਉਂਸ ਮਿਲੇਗਾ, ਯੂਨੀਫਾਰਮ ਹੈ ਜਿਹੜੀ ਤੁਹਾਡੀ, ਪੂਰਾ ਬੈਚ ਵਗੈਰਾ, ਉਹ ਸਾਰੀ ਉੜੀਸਾ ਪੁਲਿਸ ਵੱਲੋਂ ਜਿਹੜੀ ਡੀਜੀਪੀ ਦੇ ਵੱਲੋਂ ਜਿਹੜਾ ਨਿਰਧਾਰਤ ਕੀਤੀ ਜਾਏਗੀ ਔਰ ਹਥਿਆਰ ਤੁਹਾਨੂੰ ਸਪਲਾਈ ਕੀਤੇ ਜਾਣਗੇ। ਕੀ ਤੁਹਾਡੀ ਜਿਹੜੀ ਡਿਊਟੀ ਹੋਏਗੀ, ਉਹ ਵੀ ਪੂਰੀ ਜਿਹੜੀ ਹੈ ਭਰਤੀ ਹੋਣ ਤੋਂ ਬਾਅਦ ਉੜੀਸਾ ਪੁਲਿਸ ਦੇ ਵੱਲੋਂ ਤੁਹਾਡੀ ਜਿਹੜੀ ਨਿਰਧਾਰਤ ਕੀਤੀ ਜਾਏਗੀ। ਜੀ ਆਪਣਾ WhatsApp ਜਿਹੜਾ ਚੈਨਲ ਹੈ PUNJAB GYAN DARPAN, ਤੁਸੀਂ ਉਹਦਾ QR code ਦੇਖ ਰਹੇ ਹੋ ਔਰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਦਾ ਲਿੰਕ ਵੀ ਪਾ ਦੇਵਾਂਗਾ। ਉਹਨੂੰ ਓਪਨ ਕਰਕੇ, ਉਹਨੂੰ ਜੁਆਇਨ ਕਰਕੇ ਤੁਸੀਂ ਉਹਦੇ ਉੱਪਰ ਪੂਰਾ ਨੋਟੀਫਿਕੇਸ਼ਨ ਜਿਹੜਾ ਪਿਆ ਹੋਇਆ ਪੜ੍ਹ ਸਕਦੇ ਹੋ। ਔਰ ਇਹਦੇ ਵਿੱਚ ਭਰਤੀ ਲਈ ਜਾਣ ਤੋਂ ਪਹਿਲਾਂ ਤੁਸੀਂ ਇੱਕ ਤਾਂ ਫਾਰਮ ਤੁਹਾਡੀ ਸਕਰੀਨ ਤੇ ਆ ਰਿਹਾ, ਇਹ ਸਾਰਾ ਫਾਰਮ ਤੁਸੀਂ ਆਪਣੀ ਪਾਸਪੋਰਟ ਸਾਈਜ਼ ਫੋਟੋ ਲਾ ਕੇ ਇਹ ਭਰ ਕੇ ਲੈ ਕੇ ਜਾਣਾ ਔਰ ਨਾਲ ਹੀ ਇਹਦੇ ਸੈਲਫ ਡਿਕਲੇਰੇਸ਼ਨ, ਇਹ ਵੀ ਫਾਰਮ ਤੁਸੀਂ ਇੱਥੋਂ ਡਾਊਨਲੋਡ ਕਰ ਲੈਣਾ PUNJAB GYAN DARPAN WhatsApp channel ਤੋਂ।
ਤੇ ਉਹ ਤੁਸੀਂ ਜਿਹੜਾ ਡਿਕਲੇਰੇਸ਼ਨ ਫਾਰਮ ਹੈ, ਉਹ ਵੀ ਭਰ ਕੇ ਤੁਸੀਂ ਆਪ ਖੁਦ ਭਰਨਾ, ਖੁਦ ਤੁਹਾਡੇ ਸਾਈਨ ਹੋਣੇ ਆ। ਇਹ ਵੀ ਤੁਸੀਂ ਦੋਵੇਂ ਜਿਹੜੇ ਨਾਲ ਉਹ ਡਾਕੂਮੈਂਟਾਂ ਦੇ ਨਾਲ ਲੈ ਕੇ ਜਾਣੇ ਨੇ। ਸੋ ਵੱਧ ਤੋਂ ਵੱਧ ਇਹ ਜਾਣਕਾਰੀ ਅੱਗੇ ਸ਼ੇਅਰ ਕਰਦੇ ਆ ਜੀ, ਤੇ ਜਿਹੜੇ ਵੀ ਕੋਈ ਕਿਸੇ ਦਾ ਕੋਈ ਸਵਾਲ ਹੋਇਆ, ਕੋਈ ਹੋਰ ਤੁਹਾਨੂੰ ਕਿ ਇਹਦੇ ਸੰਬੰਧ ਵਿੱਚ ਹੋਰ ਸਹੀ ਜਾਣਕਾਰੀ, ਪੁਖਤਾ ਜਾਣਕਾਰੀ ਮਿਲੀ ਹੋਵੇ, ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਦੇ ਸਕਦੇ ਹੋ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।